ਦੋਸਤੋ, ਮੈਂ ਗੁਰਜਿੰਦਰ ਸਿੰਘ ਭੰਗੂ ਤੇ ਇਸ ਵੇਲੇ ਮੇਰੇ ਨਾਲ ਫੋਨ ਲਾਈਨ ਤੇ Malvinder Singh Malli ਸਾਹਿਬ ਮੌਜੂਦ ਨੇ। ਮਾਲੀ ਸਾਹਿਬ ਤੋਂ ਆਪਾਂ ਸਮਝਾਂਗੇ ਜੋ ਕੁਝ ਦਿੱਲੀ ਦੀ ਸਿਆਸਤ ਦੇ ਵਿੱਚ ਹੋ ਰਿਹਾ। Arvind Kejriwal ਸਾਹਿਬ ਦੀ ਈਡੀ ਵੱਲੋਂ ਗ੍ਰਿਫਤਾਰੀ ਹੋਊਗੀ ਤੇ ਤਮਾਮ ਤਰ੍ਹਾਂ ਦੀਆਂ ਜਿਹੜੀਆਂ ਜਾਣਕਾਰੀਆਂ ਨੇ ਹੁਣ ਤੱਕ ਉਹ ਨਿਕਲ ਕੇ ਸਾਂਝੀਆਂ ਆ ਰਹੀਆਂ ਨੇ। ਕਨਸੈਪਟ ਕੀ ਹੈ ਤੇ ਕਿਸ ਤਰੀਕੇ ਦੇ ਨਾਲ ਆਪਾਂ ਸਾਰੀ ਗੱਲਬਾਤ ਨੂੰ ਵੇਖ ਸਕਦੇ ਹਾਂ, ਕਿਸ ਵਿਜ਼ਨ ਨਾਲ ਆਪਾਂ ਇਸ ਚੀਜ਼ ਨੂੰ ਅੱਗੇ ਵਧਾ ਸਕਦੇ ਹਾਂ, ਉਹਦੇ ਤੇ ਆਪਾਂ ਮਾਲੀ ਸਾਹਿਬ ਕੋਲੋਂ ਸਾਰੀ ਗੱਲਬਾਤ ਸਮਝਾਂਗੇ। ਮਾਲੀ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਤੁਹਾਡਾ ਜੀ।
ਸ਼ੁਕਰੀਆ ਜੀ ਭੰਗੂ ਸਾਹਿਬ।
ਜੀ ਮਾਲੀ ਸਾਹਿਬ, ਈਡੀ ਨੇ Arvind Kejriwal ਨੂੰ ਗ੍ਰਿਫਤਾਰ ਕਰ ਲਿਆ, ਨੌ ਸੰਮਣ ਪਹਿਲਾਂ ਦਿੱਤੇ ਤੇ ਅਖੀਰ ਦੇ ਵਿੱਚ ਨਿਕਲ ਕੇ ਆ ਗਈ ਗ੍ਰਿਫਤਾਰੀ। ਲਿਕਰ ਪਾਲਿਸੀ ਦਾ ਮਾਮਲਾ ਦੱਸਿਆ ਜਾ ਰਿਹਾ ਤੇ ਛੇ ਸੌ ਕਰੋੜ ਤੱਕ ਦੀ ਗੱਲ ਆ ਗਈ, ਹਵਾਲੇ ਦੇ ਨਾਲ ਮਾਮਲਾ ਜੋੜਤਾ, ਗੋਆ ਦੀ ਚੋਣ ਵਿੱਚ ਜੋੜਤੀ ਕਿ ਪੰਤਾਲੀ ਕਰੋੜ ਉੱਥੇ ਗਏ ਨੇ। ਜਾਸੂਸੀ ਕਹਿੰਦੇ ਕਿ Arvind Kejriwal ਦੋ ਅਫਸਰਾਂ ਦੀ ਈਡੀ ਦੇ ਦੀ ਹੋਈ ਹੈ, ਜਿਹੜੇ ਸਪੈਸ਼ਲ ਡਾਇਰੈਕਟਰ ਤੇ ਜੁਆਇੰਟ ਡਾਇਰੈਕਟਰ ਨੇ। ਮਾਮਲਾ ਅੱਗੇ ਵਧ ਗਿਆ। ਤੁਸੀਂ ਕਿਸ ਨਜ਼ਰੀਏ ਨਾਲ ਸਾਰੀ ਗੱਲਬਾਤ ਮਾਲੀ ਸਾਹਿਬ ਦੇਖ ਰਹੇ ਹੋ ਜੀ?
ਭੰਗੂ ਸਾਹਿਬ ਦੇਖੋ, ਈਡੀ ਜੋ ਕਹਿੰਦੀ ਆ ਇਹ ਤਾਂ ਅਦਾਲਤ 'ਚ ਸਬੂਤ ਜਾਣਗੇ, ਅਦਾਲਤ ਇਹਨਾਂ ਬਾਰੇ ਫੈਸਲਾ ਕਰੂਗੀ। ਹੁਣੇ ਮੈਂ ਕਹਾਂ ਇਹ ਸੱਚਾ ਝੂਠਾ ਗਲਤ ਆ, ਇਹ ਮੈਨੂੰ ਵਾਜਬ ਨਹੀਂ ਲੱਗਦਾ। ਪਰ ਸਿਆਪੇ ਦੀ ਜੜ ਕਿੱਥੇ ਆ? ਸਿਆਪੇ ਦੀ ਜੜ ਇੱਥੇ ਆ ਵੀ ਦਿੱਲੀ 'ਚ ਸਰਕਾਰੀ ਸ਼ਰਾਬ ਦੀ ਵੇਚਣ ਲਈ ਸਰਕਾਰੀ ਕਾਰਪੋਰੇਸ਼ਨ ਬਣੀ ਹੋਈ ਸੀ, ਜਿਹਦਾ ਟਾਈਮ ਸੀ ਨੌ ਵਜੇ ਤੋਂ ਪੰਜ ਵਜੇ ਤੱਕ ਖੁੱਲੂ ਜੀ, ਆਹ ਰੇਟ ਨੇ, ਜੇ ਆ ਉਹ ਆ, ਇਮਕਾ ਤਿਮਕਾ। ਪੰਜਾਬ ਦੀ ਆਮ ਆਦਮੀ ਪਾਰਟੀ ਸਪੀਕਰ ਨੂੰ ਮਿਲਦੀ ਸੀ, ਸ਼ਰਾਬ ਦੀ ਸਰਕਾਰੀ ਕਾਰਪੋਰੇਸ਼ਨ ਬਣਾਓ। ਕੇਜਰੀਵਾਲ ਨੇ ਸਰਕਾਰੀ ਕਾਰਪੋਰੇਸ਼ਨ ਦੀ ਥਾਂ ਨਾ, ਸਰਕਾਰੀ ਕਾਰਪੋਰੇਸ਼ਨ ਵੀ ਰਹੀ, ਉਹਦੇ ਵਿੱਚ ਪ੍ਰਾਈਵੇਟ ਪਲੇਅਰ ਵੜਤੇ ਵੀ ਪ੍ਰਾਈਵੇਟ ਪਲੇਅਰ ਵੀ ਸ਼ਰਾਬ ਵੇਚਣਗੇ, ਤੇ ਉਹਨੇ ਠੇਕਿਆਂ ਦੀ ਨਵੀਂ ਸਕੀਮ ਬਣਾਤੀ। ਠੇਕੇ ਜਿਵੇਂ ਕਹਿੰਦੇ ਵੀ ਘਰ ਘਰ ਦੇ ਨੇੜੇ ਪਹੁੰਚਾਤੇ, ਠੇਕਿਆਂ ਦੀ ਗਿਣਤੀ ਵਧਾਤੀ, ਇਹ ਕਰਤੀ ਉਹ ਕਰਤੀ।
ਜੀ।
ਪਹਿਲੀ ਗੱਲ, ਇਹਨੂੰ ਕੀ ਲੋੜ ਸੀ ਜੀ ਕੇਜਰੀਵਾਲ ਨੂੰ ਇਹ ਕਰਨ ਦੀ? ਦੂਜੀ ਗੱਲ, ਜਦੋਂ ਇਹ ਮਸਲਾ ਸਾਹਮਣੇ ਆ ਗਿਆ, ਐਲ ਜੀ ਨੇ ਇਹਦੀ ਇਨਕੁਆਇਰੀ ਮਾਰਕ ਕਰਤੀ। ਦੇਖੋ, ਜੇ ਤਾਂ ਇਹ ਕਹਿੰਦੇ ਸੀ ਦੇਖੋ ਜੀ ਸ਼ਰਾਬ ਦੀ ਗੱਲ ਆ, ਅਸੀਂ ਲੋਕਾਂ ਦੀ ਭਲਾਈ ਲਈ ਕਰ ਰਹੇ ਹਾਂ, ਆਹ ਨਹੀਂ ਆਹ ਨਹੀਂ, ਜੇ ਨਹੀਂ ਉਹ ਨਹੀਂ। ਬਾਈ ਜੀ ਜਦੋਂ ਇਹਦੀ ਇਨਕੁਆਇਰੀ ਮਾਰਕ ਕੀਤੀ, ਪੁੱਠਾ ਛੜੱਪਾ ਮਾਰ ਕੇ ਨੀਤੀ ਉਹ ਵਾਪਸ ਲੈ ਗਏ। ਤੁਸੀਂ ਯਾਰ ਇੱਕ ਨੀਤੀ ਬਣਾਈ ਆ, ਉਹਨੂੰ ਵਾਪਸ ਲੈ ਰਹੇ ਹੋ, ਵਿਆਖਿਆ ਕੀ ਆ ਉਹਦੇ? ਫਿਰ ਬਾਈ ਜੀ ਪਰਦੇ ਖੁੱਲ ਰਹੇ। ਉਹ ਜਿਹੜਾ ਆਪਣਾ ਤੇਲੰਗਾਨਾ ਵਾਲਾ ਮੁੱਖ ਮੰਤਰੀ ਆ, ਪੰਜਾਬ 'ਚ ਆ ਕੇ ਉਹ ਕਿਸਾਨਾਂ ਨੂੰ ਸਹਾਇਤਾ ਦੇ ਚੈੱਕ ਦਿੰਦਾ, ਉਹਦੀ ਬੇਟੀ ਗ੍ਰਿਫਤਾਰ ਹੋ ਗਈ।
ਜੀ।
ਇਹਨਾਂ ਦਾ ਇਹ ਪਤਾ ਕੀ ਸੋਚਦੇ ਸੀ? ਰੌਲਾ ਪਾਈ ਜਾਓ, ਕੱਟੜ ਇਮਾਨਦਾਰ, ਕੱਟੜ ਇਮਾਨਦਾਰ, ਅਸੀਂ ਭ੍ਰਿਸ਼ਟਾਚਾਰ ਨੂੰ ਸਹਿਣ ਨਹੀਂ ਕਰਾਂਗੇ, ਇਹ ਨਹੀਂ ਕਰਾਂਗੇ। ਤੇ ਵਿੱਚੋਂ ਕੀ ਸੀ? ਚੁੱਪੂ ਗੁੜਪੂ, ਵਿੱਚੇ ਵਿੱਚ ਲੁੱਟੂ, ਅੱਧਮ ਅਰਧਮੀ।
ਠੇਕਿਆਂ ਜਿਹੜੇ ਐਲ ਵਨ ਦੇ ਉਹਨੇ ਛੇ ਪਰਸੈਂਟ ਉਹਨਾਂ ਨੂੰ ਮੁਨਾਫੇ ਦੀ ਆਗਿਆ ਸੀ, ਬਾਰਾਂ ਪਰਸੈਂਟ ਕਰਤੀ। ਸੋ ਇਹ ਜਾਂਚ ਚੱਲ ਰਹੀ ਸੀ ਪਹਿਲਾਂ, ਇਹਦੇ ਵਿੱਚ ਸਿਸੋਦੀਆ ਵੀ ਫਸਿਆ, ਇਹਦੇ ਵਿੱਚ ਸੰਜੇ ਸਿੰਘ ਵੀ ਫਸਿਆ। ਉਦੋਂ ਕੀ ਨਹੀਂ ਬੋਲਿਆ ਜੀ, ਮੈਨੂੰ ਇਹ ਦੱਸੋ। ਉਹ ਤਾਂ ਗਏ, ਪੇਸ਼ ਹੋ ਗਏ, ਉਹਨਾਂ ਦੀ ਗ੍ਰਿਫਤਾਰੀ ਹੋ ਗਈ, ਤੇ ਇਹਨੂੰ ਐ ਸੀ ਮੈਂ ਨਹੀਂ ਪੇਸ਼ ਹੋਣਾ। ਇਹ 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 ਜਿਹੜਾ ਨਾ ਐਡਾ ਛਲੇਡਾ, ਇਹ ਦੁਨੀਆ 'ਚ ਪਹਿਲਾ ਮੁੱਖ ਮੰਤਰੀ ਆ ਜਿਹਦੇ ਕੋਲੇ ਕੋਈ ਮਹਿਕਮਾ ਨਹੀਂ। ਭਗਵੰਤ ਮਾਨ ਕੋਲੇ ਤਾਂ ਉਨੱਤੀ ਨੇ ਨਾ। ਇਹਨੂੰ ਇਹ ਲੱਗਦਾ ਵੀ ਕੈਬਨਿਟ ਜੋ ਮਰਜ਼ੀ ਕਰੀ ਜਾਵੇ, ਜੇ ਉਹ ਗਲਤ ਕਰਨਗੇ ਉਹ ਫਸਣਗੇ, ਮੈਂ ਤਾਂ ਫ੍ਰੀ ਆ। ਇਹਨੂੰ ਇਹ ਨਹੀਂ ਪਤਾ ਵੀ ਕੈਬਨਿਟ ਦਾ ਫੈਸਲੇ ਦਾ ਮੁੱਖ ਜ਼ਿੰਮੇਵਾਰ ਕੇਜਰੀਵਾਲ ਆ। ਸੋ ਇਸ ਕਰਕੇ ਬਾਈ ਇਹਨੇ ਬਿਹਾਰ ਚ ਚਤੁਰਾਈ ਖੇਡੀ ਸੀ ਤੇ ਉਹਦੇ ਵਿੱਚ ਇਹਨੇ ਫਸਣੀ ਫਸਣਾ ਸੀ। ਦੂਜੀ ਗੱਲ, ਕੱਲੀ ਇਹ ਗੱਲ ਨਹੀਂ, ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਹਰਪਾਲ ਸਿੰਘ ਚੀਮਾ ਵਿਰੋਧੀ ਧਿਰ ਦੀ ਨੇਤਾ ਦੀ ਅਗਵਾਈ 'ਚ ਸਪੀਕਰ ਨੂੰ ਮਿਲਦੀ ਆ, ਸ਼ਰਾਬ ਦੀ ਸਰਕਾਰੀ ਕਾਰਪੋਰੇਸ਼ਨ ਬਣਾਉਂਦੀ, ਪਰ ਮੁੜ ਕੇ ਗਿਆਨ ਤਬਾਦਲਾ ਸਮਝੌਤਾ ਕਰ ਲਿਆ ਤੇ ਦਿੱਲੀ ਵਾਲੇ ਅਫਸਰ ਭੇਜਤੇ ਵੀ ਜਿਹੜੀ ਚਲੋ ਨੀਤੀ ਉੱਥੇ ਲਾਗੂ ਨਹੀਂ ਹੋ ਸਕੀ, ਵਾਪਸ ਲੈਣੀ ਪੈ ਗਈ ਦਿੱਲੀ 'ਚ, ਉਹਨੂੰ ਪੰਜਾਬ 'ਚ ਕਿਵੇਂ ਲਾਗੂ ਕਰ ਲਈਏ? ਇਹਨਾਂ ਨੇ ਪੰਜਾਬ 'ਚ ਉਹੀ ਲਾਗੂ ਕਰਤੀ, ਉਹੀ ਐਲ ਵਨ ਦੇ ਲਾਇਸੈਂਸ ਦਿੱਤੇ, ਉਹੀ ਛੇ ਪਰਸੈਂਟ ਤੋਂ ਵੱਧ ਮੁਨਾਫਾ ਵਧਾਤਾ। ਤੇ ਉਹ ਉਹ ਜਿਹੜੀ ਉਹ ਜਾਂਚ ਆ ਦਿੱਲੀ ਕਰਦੇ ਕਰਦੇ ਉਹ ਪੰਜਾਬ ਤੱਕ ਵੀ ਪਹੁੰਚ ਗਈ, ਅਫਸਰਾਂ ਤੋਂ ਪੁੱਛਗਿੱਛ ਵੀ ਹੋਈ ਆ। ਸੋ ਇਹ ਇਸ ਕਰਕੇ ਭੰਗੂ ਸਾਹਿਬ ਗੱਲ ਇਹ ਆ, ਠੀਕ ਹੈ, ਇੱਕ ਟਾਈਮਿੰਗ ਦੀ ਗੱਲ ਆ ਵੀ ਯਾਰ ਚੋਣਾਂ ਸਿਰ ਤੇ ਨੇ ਤੇ ਇਸ ਮੌਕੇ ਉਹਦੀ ਗ੍ਰਿਫਤਾਰੀ ਕਰਨੀ ਆ, ਇਹ ਤੇ ਇਤਰਾਜ਼ ਉੱਠਦਾ। ਪਰ ਇਹਨਾਂ ਵੱਲੋਂ ਇਹ ਕਹਿਣਾ ਸਭ ਤੋਂ ਵੱਡਾ ਖਤਰਾ ਮੋਦੀ ਨੂੰ Arvind Kejriwal ਤੋਂ। ਕੀ ਖਤਰਾ ਜੀ Arvind Kejriwal ਤੋਂ? ਉਹਦੇ ਚੌਦਾਂ ਚੋਣਾਂ ਲੜੀਆਂ, ਉੱਨੀ ਚੋਣਾਂ ਲੜੀਆਂ, ਮੁਲਕ 'ਚ ਚੋਣਾਂ ਲੜੀਆਂ, ਨੋਟਾ ਤੋਂ ਘੱਟ ਉਹਨੂੰ ਵੋਟਾਂ ਪਈਆਂ। ਹੁਣ ਹੁਣ ਲੜ ਕੇ ਦੇਖ ਲਈਏ, ਇਹਨੂੰ ਮੁਲਕ 'ਚ ਪੁੱਛਦਾ ਕੌਣ ਆ ਜੀ, ਮੈਨੂੰ ਇਹ ਦੱਸੋ। ਹਾਂ, ਗੋਆ 'ਚੋਂ ਟਰੇਲ ਜਾਂਦੀ ਆ, ਗੋਆ 'ਚ ਇਹਦੇ ਦੋ ਐਮ ਐਲ ਏ ਬਣ ਗਏ, ਉਹ ਉਹ ਕਹਿ ਰਹੇ ਨੇ ਵੀ ਆਹ ਹੋਇਆ ਹੋਇਆ। ਕੀ ਖਤਰਾ ਜੀ ਕਿ ਕੇਜਰੀਵਾਲ ਭਾਰਤੀ ਰਾਸ਼ਟਰਵਾਦ ਦੇ ਪੱਖ 'ਚ, ਜੰਮੂ ਕਸ਼ਮੀਰ ਨੂੰ ਰੋਲਣ ਦੇ ਹੱਕ 'ਚ, ਬਾਬਰੀ ਮਸਜਿਦ ਢਾਹ ਕੇ ਮੰਦਿਰ ਬਣਾਉਣ ਦੇ ਹੱਕ 'ਚ, ਸੀ ਏ ਸੀ ਏ ਦੇ ਹੱਕ 'ਚ, ਨੋਟਬੰਦੀ ਦੇ ਇੱਕ ਹਿਸਾਬ ਨਾਲ ਹੱਕ 'ਚ ਸੀ, ਚਲੋ ਥੋੜਾ ਜਿਹਾ ਕੋਈ ਵਿਰੋਧ ਕੀਤਾ ਸੀ, ਤੇ ਜੀ ਐਸ ਟੀ ਦੇ ਹੱਕ 'ਚ, ਸੀ ਏ ਦੇ ਹੱਕ 'ਚ। ਮਤਲਬ ਇਹਦਾ ਰੌਲਾ ਕੀ ਹੈ ਭਾਜਪਾ ਨਾਲ? ਭਾਜਪਾ ਨੇ ਜਿਹੜਾ ਉਹਦਾ ਏਜੰਡਾ ਸੀ ਨਾ ਕਾਂਗਰਸ ਮੁਕਤ ਭਾਰਤ, ਜਦੋਂ ਤੱਕ ਇਹ ਉਹਦੇ ਫਿੱਟ ਆਉਂਦਾ ਸੀ ਉਹਨੇ ਵਰਤਿਆ, ਹੁਣ ਉਹਨਾਂ ਨੇ ਪੁੱਤ ਬਣਾ ਲਿਆ। ਗੱਲ ਤਾਂ ਇੰਨੀ ਹੈ, ਹੋਰ ਕੀ ਆ? ਤੁਸੀਂ ਮੈਨੂੰ ਇਹ ਦੱਸੋ, ਤੁਸੀਂ ਕਹਿੰਦੇ ਨਸ਼ੇ ਦਾ ਸੌਦਾਗਰ ਜੀ ਮਜੀਠੀਆ, ਘਰ ਘਰ ਬੋਰਡ ਲਾਤੇ, ਮਾਫੀਆ ਮੰਗੀ ਹੈ ਨਾ। ਸੰਜੇ ਸਿੰਘ ਨੇ ਤਾਂ ਅੱਜ ਤੱਕ ਨਹੀਂ ਮੰਗੀ, ਉਹਦਾ ਕੇਸ ਚੱਲ ਰਿਹਾ। ਸੋ ਮੇਰੇ ਕਹਿਣ ਦਾ ਮਤਲਬ ਹੈ ਬੱਕਰੇ ਦੀ ਮਾਂ ਕਦ ਤੱਕ ਸੁੱਖ ਬਣਾਊ। ਚਲੋ ਤੁਸੀਂ ਵੀ ਪੁਰਾਣੀ ਵੀਡੀਓ ਦੇਖ ਲਓ, ਕਹਿੰਦਾ ਈਡੀ ਜਦੋਂ ਕਿਸੇ ਨੂੰ ਸੰਮਨ ਕਰਦੀ ਹੈ ਜਾਂਦੇ ਕਿਉਂ ਨਹੀਂ ਜੀ? ਤੁਹਾਨੂੰ ਵਿਸ਼ਵਾਸ ਨਹੀਂ ਮੁਲਕ ਦੀ ਨਿਆਂ ਪ੍ਰਣਾਲੀ? ਜਦੋਂ ਤੁਹਾਡੇ ਦੋਸ਼ ਲੱਗ ਗਿਆ ਅਸਤੀਫਾ ਦਿਓ, ਠੀਕ ਆ, ਤੁਸੀਂ ਨਿਆਂ ਪ੍ਰਣਾਲੀ ਚੋਂ ਫ੍ਰੀ ਹੋ ਜਾਂਦੇ ਹੋ ਤੇ ਮੁੜ ਕੇ ਠੀਕ ਆ ਆਪਦਾ ਅਹੁਦਾ ਸੰਭਾਲ ਲਓ। ਭਗਵੰਤ ਮਾਨ ਚਲੋ ਅੰਮ੍ਰਿਤਸਰ ਸੌ ਬੰਦਾ ਮਰਿਆ ਨਾ ਚਾਲੀ ਸ਼ਰਾਬ ਨਾਲ, ਜਿਵੇਂ ਅੱਜ ਦਿੜਬੇ ਨੌ ਮਰੇ ਨੇ, ਦੋ ਮਰਨ ਵਾਲੇ ਨੇ। ਤੇ ਦਿੜਬੇ ਦਾ ਜਿਹੜਾ ਖਜ਼ਾਨਾ ਮੰਤਰੀ ਆ, ਸਾਈਜ਼ ਦਾ ਮੰਤਰੀ ਵੀ ਉਹ ਆ। ਇਹਨੇ ਉੱਥੇ ਤਰਨ ਤਾਰਨ ਕੀ ਕਿਹਾ? ਬਾਕੀ ਗੱਲਾਂ ਛੱਡੋ, ਸਭ ਤੋਂ ਪਹਿਲਾਂ ਤਿੰਨ ਸੌ ਦੋ ਦਾ ਪਰਚਾ ਦਰਜ ਕਰੋ। ਇਹ ਜ਼ਹਿਰ ਪੀਤੀ ਨਹੀਂ, ਜ਼ਹਿਰ ਪਿਆਈ ਗਈ ਹੈ, ਲਿਆ ਕੇ ਦਿੱਤੀ ਗਈ ਹੈ। ਪਰਿਵਾਰ ਦਾ ਰੁਜ਼ਗਾਰ ਕਰੋ, ਆਹ ਕਰੋ। ਫੇਰ ਜਿਨ੍ਹਾਂ ਨੇ ਇਹ ਕੰਮ ਕੀਤਾ ਇਸ ਇਲਾਕੇ 'ਚ, ਉਹਦੇ ਸਿਆਸੀ ਸਰਪ੍ਰਸਤ ਕੌਣ ਨੇ? ਚਾਹੇ ਉਹ ਵੱਡਾ ਛੋਟਾ ਲੀਡਰ ਆ, ਉਹਨੂੰ ਫੜ ਕੇ ਅੰਦਰ ਦਿਓ ਜੀ। ਇਹ ਦਿੜਬੇ ਬਾਰੇ ਕੋਈ ਬੋਲਿਆ ਆਮ ਆਦਮੀ ਪਾਰਟੀ ਜਾਂ ਮੁੱਖ ਮੰਤਰੀ ਜਾਂ ਕੋਈ ਹੋਰ? ਸੋ ਇਸ ਕਰਕੇ ਬਾਈ ਜੀ ਛਲੇਡਾ ਸਿਆਸਤ ਆ, ਇਹਦਾ ਕੋਈ ਦੀਨ ਨਹੀਂ, ਇਮਾਨ ਨਹੀਂ, ਧਰਮ ਨਹੀਂ।
ਜੀ
ਜੀ।
ਬੀਜੇਪੀ ਫਸਾਉਣਾ ਚਾਹੁੰਦੀ ਹੈ ਸਾਨੂੰ, ਆਮ ਆਦਮੀ ਪਾਰਟੀ ਦਾ ਇਹ ਤਰਕ ਹੈ।
ਨਾ ਕਿਉਂ ਨਹੀਂ ਫਸਾਊ ਜੀ ਉਹ? ਤੁਸੀਂ ਨਹੀਂ ਫਸਾਉਣਾ ਚਾਹੁੰਦੇ, ਤੁਸੀਂ ਪੰਜਾਬ 'ਚ ਕਾਂਗਰਸ ਨੂੰ ਨਹੀਂ ਫਸਾ ਰਹੇ
ਜੀ।
ਨਾ। ਜ਼ਿਆਦਾ ਤੁਸੀਂ ਇਹ ਕਹੋ ਨਾ ਜੀ, ਪੰਜਾਬ ਦੇ ਵਿੱਚ ਇਹ ਕਹਿੰਦੇ ਸੀ ਅਸੀਂ ਸਕੈਂਡਲਾਂ ਦੀ ਜਾਂਚ ਕਰਾਂਗੇ। ਆਸ਼ੂਤੋਸ਼ ਤੇ ਧਰਮਸੋਤ ਦੀ ਜਿਹੜੀ ਜਾਂਚ ਸੀ ਉਹ ਸਕੈਂਡਲ ਸੀ। ਉਹ ਤੇ ਸਾਫ਼ ਹੁੰਦਾ ਸੀ ਵੀ ਸਿਆਸਤਦਾਨ, ਅਫਸਰਸ਼ਾਹੀ ਤੇ ਮਾਇਆਧਾਰੀ ਤੋਂ ਰਲੇ ਬਿਨਾਂ ਇਹ ਸਕੈਂਡਲ ਨਹੀਂ ਹੁੰਦਾ। ਉਹ ਤਾਂ ਅਫਸਰ ਫਸਦੇ ਸੀ, ਅਫਸਰ ਖੜੇ ਹੋ ਗਏ ਵੀ ਇਹ ਬੰਦ ਕਰੋ ਕੰਮ। ਤੁਸੀਂ ਕਾਂਗਰਸੀ ਆਗੂਆਂ ਦੀ ਆਮਦਨ ਦੇ ਸਰੋਤਾਂ ਤੋਂ ਵੱਧ ਜਾਇਦਾਦ ਦੀ ਜਾਂਚ ਕਰਨ ਦੀ ਗੱਲ ਕਰੋ, ਇਹ ਤੁਹਾਡੇ ਸਿਆਸੀ ਤੌਰ ਤੇ ਫਿੱਟਾ ਸੀ, ਸਹਿਯੋਗ ਦੇਵਾਂਗੇ। ਛੱਡਤੀ ਇਹਨਾਂ ਨੇ, ਉਸ ਪਾਸੇ ਤੁਰ ਪਏ। ਤੁਸੀਂ ਭੰਗੂ ਸਾਹਿਬ ਮੈਨੂੰ ਇਹ ਦੱਸੋ, ਇਹ ਪਾਰਟੀ ਭ੍ਰਿਸ਼ਟਾਚਾਰ ਵਿਰੋਧੀ ਅੰਦੋਲਨ ਚੋਂ ਪੈਦਾ ਹੋਈ ਸੀ।
ਜੀ
ਇਹ ਕਹਿੰਦੀ ਸੀ ਦੋ ਹਥਿਆਰ ਨੇ ਭ੍ਰਿਸ਼ਟਾਚਾਰ ਨੂੰ ਖਤਮ ਲਈ, ਸ਼ਕਤੀਸ਼ਾਲੀ ਲੋਕਪਾਲ ਜਿਹੜਾ ਸੀਬੀਆਈ ਵਾਂਗੂ ਪਿੰਜਰਾ ਹੋਵੇ, ਅੱਡੋ ਹੀ ਹੋਵੇ, ਚਪੜਾਸੀ ਤੋਂ ਲੈ ਕੇ ਮੁੱਖ ਮੰਤਰੀ ਤੱਕ, ਪ੍ਰਧਾਨ ਮੰਤਰੀ ਤੱਕ ਉਹਦੀ ਜਾਂਚ ਹੋਵੇ। ਦੂਜਾ ਚੋਣ ਫੰਡਾਂ ਦਾ ਹਿਸਾਬ ਕਿਤਾਬ, ਜਿਹਦੇ ਪੰਜ ਰੁਪਏ ਦਿੱਤੇ ਨੇ ਉਹਦੀ ਪਰਚੀ ਕੱਟੋ, ਵੈਬਸਾਈਟ ਤੇ ਪਾਓ।
ਦੋਹੇ ਏਜੰਡੇ ਕਿੱਥੇ ਨੇ ਜੀ? ਚਲੋ ਦਿੱਲੀ 'ਚ ਤਾਂ ਕਹਿ ਦਿੰਦੇ ਨੇ ਵੀ ਸਾਡੇ ਵੱਸ ਦੀ ਗੱਲ ਨਹੀਂ ਜੀ, ਸਾਡਾ ਹਾਲ। ਪੰਜਾਬ 'ਚ ਕਿਸੇ ਨੇ ਸੁਣਿਆ ਇਹ ਗੱਲ ਵੀ ਆਹ ਕਰੀਏ ਆਹ ਕਰੀਏ? ਕਿੱਥੇ ਆ ਲੋਕਪਾਲ, ਕਿੱਥੇ ਆ ਚੋਣ ਫੰਡਾਂ ਦਾ ਹਿਸਾਬ ਕਿਤਾਬ? ਭਾਰਤੀ ਜਨਤਾ ਪਾਰਟੀ ਐਡੀ ਨੰਗੀ ਹੋ ਗਈ ਬਾਈ ਜੀ, ਜਿਨ੍ਹਾਂ ਨੇ ਆ ਚੋਣ ਬਾਂਡ ਨੂੰ ਲੀਗਲਾਈਜ਼ ਕਰਤਾ ਬਈ ਚੰਦਾ ਦੋ ਧੰਦਾ ਲਓ, ਡਰਾਓ ਧਮਕਾਓ ਤੇ ਚੰਦਾ ਪਾਓ। ਸੋ ਇਹੀ ਜਿਹੀ ਹਾਲਤ 'ਚ ਬਾਈ ਜੀ ਬਹੁਤ ਵੱਡੇ ਗੰਭੀਰ ਸਵਾਲ ਨੇ। ਕੇਜਰੀ ਜਦੋਂ ਕੇਜਰੀਵਾਲ ਦੇ ਨਾਲ ਦੇ ਪਹਿਲਾਂ ਫੜੇ, ਉਹਨਾਂ ਨੂੰ ਤਾਂ ਕਹਿੰਦੇ ਭਗਤ ਸਿੰਘ ਦੇ ਵਾਰਸ ਅੰਦਰ ਚਲੇ ਗਏ ਜੀ। ਕਹਿੰਦੇ ਮਨੀਸ਼ ਸਿਸੋਦੀਆ ਨੂੰ ਕਿਉਂ ਫੜਿਆ? ਕਿਉਂਕਿ ਉਹ ਸਕੂਲ ਚ ਨਹੀਂ ਕਰਤਾ ਥਾ ਜੀ, ਇਸ ਲਈ ਫੜਾ। ਜਿਹੜੇ ਬੰਦੇ ਕੋਲੇ ਕੋਈ ਸਿੱਖਿਆ ਨੀਤੀ ਨਹੀਂ ਨਾ ਮੁਲਕ ਲਈ ਨਾ ਪੰਜਾਬ ਲਈ, ਉਹ ਕਹਿੰਦਾ ਮੈਂ ਸਿੱਖਿਆ ਦੀ ਕ੍ਰਾਂਤੀ ਕਰੂ। ਸਿੱਖਿਆ ਮਹਿਕਮਾ ਕੇਂਦਰ ਦੇ ਅਧੀਨ ਆ। ਜਿਹੜਾ ਕਹਿੰਦਾ ਸਿਹਤ ਮਹਿਕਮਾ ਅਸੀਂ ਇੱਥੇ ਆਪਣੇ ਆਮ ਆਦਮੀ ਕਲੀਨਿਕ ਲਾਗੂ ਕਰਾਂਗੇ, ਉਹ ਕੇਂਦਰ ਦੇ ਅਧੀਨ ਆ। ਆਮ ਆਦਮੀ ਪਾਰਟੀ ਕਲੀਨਿਕ ਲਾਗੂ ਕਰ ਲਏ, ਉਹਨਾਂ ਨੇ ਗ੍ਰਾਂਟ ਰੋਕ ਲਈ ਵੀ ਕਰ ਲਓ, ਫਿਰ ਤੁਸੀਂ ਦਿੱਲੀ ਦਾ ਬਾਰਡਰ ਲਾਗੂ ਕਰ ਲਓ। ਜਿੰਨੇ ਬੰਦਿਆਂ ਨੇ ਆਮ ਆਦਮੀ ਕਲੀਨਿਕ ਤੋਂ ਦਵਾਈ ਲਈ ਆ, ਸਤਾਈ ਰੁਪਏ ਪ੍ਰਤੀ ਵਿਅਕਤੀ ਸਰਕਾਰ ਦਾ ਖਰਚ ਹੋਇਆ। ਇਹ ਤਾਂ ਸਿਰ ਦੁੱਖ ਦਾ ਦਰਦ ਹੁੰਦਾ ਜੀ, ਆਹ ਹੁੰਦਾ, ਉਹਦੀ ਉਹਦੀ ਦਵਾਈ ਦਿੰਦੇ ਨੇ ਇਹ। ਜਿਹੜੀਆਂ ਵੱਡੀਆਂ ਬਿਮਾਰੀਆਂ ਨੇ ਪੰਜਾਬ 'ਚ, ਉਹਦੇ ਇਲਾਜ ਲਈ ਕੀ ਕਰ ਰਹੇ ਨੇ ਮੈਨੂੰ ਇਹ ਦੱਸੋ।
ਜੀ।
ਸੋ ਇਸ ਕਰਕੇ ਗੁਰਜਿੰਦਰ ਜੀ ਇਹ ਛਲੇਡੇ ਨੇ, ਇਹਨਾਂ ਦੀ ਛਲੇਡਾ ਸਿਆਸਤ ਆ, ਇਹਨਾਂ ਨੇ ਫਸਣਾ ਹੀ ਫਸਣਾ ਸੀ। ਠੀਕ ਆ, ਅੱਜ ਕਹਿ ਸਕਦੇ ਆਪਾਂ ਵੀ ਯਾਰ ਟਾਈਮਿੰਗ ਗਲਤ ਆ, ਪਰ ਇਹ ਟਾਈਮਿੰਗ ਇੱਥੇ ਤੱਕ ਲੈ ਕੇ ਕੌਣ ਆਇਆ? ਜਦੋਂ ਪਹਿਲਾਂ ਵਾਰੰਟ ਹੋਇਆ ਸੀ ਉਹਦੀ ਪੇਸ਼ ਕਿਉਂ ਨਹੀਂ ਹੋਇਆ ਜੀ? ਇਹਨੂੰ ਐ ਸੀ ਚੋਣਾਂ ਤੱਕ ਮੈਂ ਲੈ ਕੇ ਜਾਊਂ ਫਿਰ ਮੇਰੀ ਬਚਤ ਹੋ ਜੂ। ਅਦਾਲਤ ਨੇ ਕਿਸੇ ਨੂੰ ਰਾਹਤ ਨਹੀਂ ਦਿੱਤੀ। ਜਿਹੜੀ ਕਹਿੰਦੇ ਨੇ ਅਦਾਲਤ ਨੇ ਜ਼ਮਾਨਤ ਦਿੱਤੀ, ਇਹਨੂੰ ਜ਼ਮਾਨਤ ਦਿੱਤੀ ਆ, ਤੂੰ ਈਡੀ ਦੇ ਸੰਮਨ ਨਾਲ ਉਲੰਘਣ ਕੀਤਾ, ਜੁਰਮ ਕੀਤਾ, ਉਹ ਚੋਂ ਜ਼ਮਾਨਤ ਦਿੱਤੀ ਆ। ਸੋ ਇਸ ਕਰਕੇ ਚੋਰ ਚੋਰ ਮਸੇਰਾ ਭਾਈ ਨਹੀਂ ਜੀ, ਇਹ ਵੱਡੀ ਕੋਈ ਗੱਲ ਹੈ ਨਹੀਂ ਜੀ।
ਜੀ ਜੀ ਮਾਲੀ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਆਪਣੇ ਕੀਮਤੀ ਸਮੇਂ ਤੋਂ ਸਮਾਂ ਕੱਢ ਕੇ ਸਾਰੀ ਜਾਣਕਾਰੀ ਦਰਸ਼ਕਾਂ ਨਾਲ ਸਾਂਝੀ ਕੀਤੀ। ਧੰਨਵਾਦ ਤੁਹਾਡਾ।
ਸ਼ੁਕਰੀਆ ਜੀ, ਧੰਨਵਾਦ।
ਜੀ, ਧੰਨਵਾਦ ਮਾਲੀ ਸਾਹਿਬ।